ਮਾਹੌਲ ਹੁੰਦਾ ਘਰੇ, ਪਰ ਇੱਥੇ ਬਾਈ ਬਿਨਾਂ ਪੱਖਿਆਂ ਤੋਂ ਲੋਕ ਬੈਠੇ ਨੇ ਤੇ ਉਹਨਾਂ ਵਿੱਚ ਹੀ ਮੈਂ ਬੈਠਾ, ਫੀਲ ਵੀ ਨਹੀਂ ਹੋ ਰਿਹਾ। ਠੀਕ ਆ, ਇੱਧਰ ਦੇਖੋ ਲੈ, ਰਾਤ ਇਹਦੇ ਨਾਲ ਕੱਢਣੀ ਆ, ਇਹ ਸਰਾਣੇ ਲਾ ਕੇ ਮੈਂ ਪੈਣਾ ਆਪਦੇ। ਤੇ ਜਿਹੜੀ ਪਿਛਲੀ ਰਾਤ ਸੀ ਉਦੋਂ ਮੇਰੇ ਕੋਲ ਇਹ ਵੀ ਨਹੀਂ ਹੈਗਾ ਸੀ, ਉਦੋਂ ਮੈਂ ਐਂ ਪਿਆ ਚਾਲੀ ਡਿਗਰੀ ਦੇ ਵਿੱਚ। ਸੋ ਜੇ ਕਿਸੇ ਨੂੰ ਬਾਹਲੀ ਆਦਤ ਪਈ ਹੋਈ ਹੈ ਏਸੀਆਂ ਊਸੀਆਂ ਦੀ, ਇੱਕ ਵਾਰੀ ਅਫਰੀਕਾ ਦਾ ਟੂਰ ਕੱਢ ਜੋ ਆ ਕੇ, ਤੁਹਾਨੂੰ ਲੱਗ ਜੂਗਾ ਪਤਾ। ਸਕਰੀਨ ਤੇ ਦੇਖ ਰਹੇ ਹੋ ਜੀ ਦੁਨੀਆ ਦੀ ਸਾਰਿਆਂ ਤੋਂ ਵੱਡੀ ਲੇਕ, ਡੈਜ਼ਰਟ ਲੇਕ, ਜਿਹੜੀ ਕਿ ਰੇਗਿਸਤਾਨ ਦੇ ਵਿੱਚ ਬਣੀ ਹੋਈ ਹੈ, ਦੋ ਸੌ ਸੱਠ ਕਿਲੋਮੀਟਰ ਲੰਬੀ। ਤਾਂ ਕਰਕੇ ਇਹ ਦੁਨੀਆ ਦੀ ਸਾਰਿਆਂ ਤੋਂ ਵੱਡੀ ਲੇਕ ਆ ਭਾਈ, ਇਹ ਰੇਗਿਸਤਾਨ ਦੇ ਵਿੱਚ ਬਣੀ ਹੋਈ ਹੈ। ਇੱਧਰਲੇ ਪਾਸੇ ਤੁਸੀਂ ਜਿੱਥੇ ਵੀ ਨਿਗਾਹ ਮਾਰੋਗੇ ਸਾਰੇ ਕਿਤੇ ਉਜਾੜ ਹੀ ਆ। ਕੁਛ ਕੁ ਗੌਰਮੈਂਟ ਨੇ ਆਪਦੇ ਸਕੂਲ ਪਾ ਕੇ ਦਿੱਤੇ ਨੇ, ਪ੍ਰੋਜੈਕਟ ਲਾ ਕੇ ਦਿੱਤੇ ਨੇ। ਇਸ ਲੇਕ ਦਾ ਪਾਣੀ ਫਿਲਟਰ ਕਰਕੇ ਪਿੰਡ ਵਾਲਿਆਂ ਨੂੰ ਦਿੱਤਾ ਜਾਂਦਾ ਜਿਹੜੀਆਂ ਇੱਥੇ ਨੇੜੇ ਤੇੜੇ ਰਹਿੰਦੀਆਂ ਨੇ। ਇਹ ਵੀ ਕਿਹਾ ਜਾਂਦਾ ਵੀ ਇਸ ਏਰੀਆ ਦੇ ਵਿੱਚ ਜਵਾਲਾਮੁਖੀ ਵੀ ਹੈਗੇ ਨੇ ਤੇ ਜਿਹੜੇ ਆ ਪੱਥਰ ਪਏ ਨੇ, ਇਹਨਾਂ ਪੱਥਰਾਂ ਤੋਂ ਸਾਫ਼ ਪਤਾ ਲੱਗਦਾ ਵੀ ਇਹ ਜਵਾਲਾਮੁਖੀ ਫਟਣ ਤੋਂ ਬਾਅਦ ਜਿਹੜਾ ਲਾਵਾ ਨਿਕਲਦਾ ਨਾ, ਉਹਦੇ ਨਾਲ ਦੇ ਇਹ ਪੱਥਰ ਨੇ। ਕਿਉਂਕਿ ਜਦੋਂ ਇਥੋਪੀਆ ਘੁੰਮ ਰਹੇ ਸੀ ਤਾਂ ਇਥੋਪੀਆ ਦੇ ਵਿੱਚ ਵੀ ਆਪਾਂ ਜਦੋਂ ਲਾਵੇ ਵਾਲੀ ਜਗ੍ਹਾ ਦੇਖਣ ਗਏ ਆ, ਜਵਾਲਾਮੁਖੀ ਵਾਲੀ ਜਗ੍ਹਾ ਦੇਖਣ ਗਏ ਆ, ਤਾਂ ਇਹੋ ਜਿਹੇ ਪੱਥਰ ਉੱਥੇ ਪਏ ਸੀ ਐਵੇਂ ਦੇ। ਇਹ 'ਚ ਮੋਰੀਆਂ ਜਿਹੀਆਂ ਨਿਕਲੀਆਂ ਹੁੰਦੀਆਂ ਨੇ, ਆਹ ਦੇਖੋ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਨਾਰਥ ਕੀਨੀਆ, ਜਗ੍ਹਾ ਦਾ ਨਾਮ ਆ ਜੀ ਲੋਇੰਗਲਾਨੀ, ਉਹਦੇ ਨੇੜੇ ਤੇੜੇ ਦੇ ਏਰੀਏ ਘੁੰਮ ਰਹੇ ਹਾਂ। ਤੇ ਹੁਣ ਆਪਾਂ ਇੱਥੋਂ ਇੱਕ ਹੋਰ ਪੁਆਇੰਟ ਦੇਖਣ ਚੱਲੇ ਹਾਂ, ਉਹ ਫਿਸ਼ਿੰਗ ਪੁਆਇੰਟ ਆ। ਆਹ ਦੇਖੋ ਯਾਰ, ਐ ਇੱਥੇ ਤਪਸ਼ ਦੇ ਨਾਲ ਨਾ ਜਾਨਵਰਾਂ ਦੀਆਂ ਹੱਡੀਆਂ ਦੇਖਣ ਨੂੰ ਮਿਲਦੀਆਂ ਨੇ। ਰਾਹ ਦੇ ਵਿੱਚ ਆਪਾਂ ਨੂੰ ਬੋਤਿਆਂ ਦੀਆਂ ਹੱਡੀਆਂ, ਗਧਿਆਂ ਦੀਆਂ ਹੱਡੀਆਂ, ਇਹੋ ਜਿਹਾ ਕੁਝ ਬਹੁਤ ਦੇਖਣ ਨੂੰ ਮਿਲਿਆ। ਆਹ ਆਪਣਾ ਗਾਈਡ ਆ, ਇਹ ਆਪਾਂ ਕਰਾਇਆ ਹੋਇਆ, ਇਹ ਆਪਾਂ ਨੂੰ ਸਾਰੇ ਕਿਤੇ ਲੈ ਕੇ ਜਾ ਰਹੇ ਆ। ਆਹ ਵੀ ਦਿਖਾਈ ਸੀ ਪਿਛਲੇ ਵਲੌਗ ਦੇ ਵਿੱਚ, ਇਹਨੇ ਜਲ ਦੀ ਰਾਣੀ ਬੰਨੀ ਹੋਈ ਆ ਮਗਰ। So brother, where are you, where are we going now?
You want us to go to town or
Or the other places?
The Komote?
Kamote.
Yeah.
ਇੱਥੇ ਰਾਹ ਦੇ ਵਿੱਚ ਇੱਕ ਬੋਰਡ ਲੱਗਿਆ ਹੋਇਆ ਜੀ, ਦਾ ਡੈਜ਼ਰਟ ਮਿਊਜ਼ੀਅਮ। ਇਹ ਆਪਾਂ ਹੁਣ ਦੇਖਣ ਚੱਲਦੇ ਹਾਂ, ਜਮਾ ਲੇਕ ਦੇ ਕਿਨਾਰੇ ਤੇ ਬਣਿਆ ਹੋਇਆ। ਬਾਈ ਮੈਨੂੰ ਇੱਕ ਹੋਰ ਟਰਾਈਬ ਦਿਖਾਉਣ ਲੈ ਕੇ ਚੱਲਿਆ ਸੀ ਤੇ ਮੈਂ ਕਿਹਾ ਬਾਈ ਉੱਥੇ ਕੀ ਫਰਕ ਆ? ਕਹਿੰਦਾ ਬਾਈ ਲਗਭਗ ਸੇਮ ਹੀ ਨੇ। ਮੈਂ ਕਿਹਾ ਚੱਲ ਛੱਡ ਪਰੇ ਯਾਰ, ਆਪਾਂ ਕੋਈ ਨਵੀਂ ਚੀਜ਼ ਦੇਖਦੇ ਆ ਇੱਥੇ। ਉਹ ਸਾਹਮਣੇ ਮਿਊਜ਼ੀਅਮ ਬਣਾਇਆ ਹੋਇਆ ਇਹਨਾਂ ਨੇ ਆਪਦਾ ਟ੍ਰੈਡੀਸ਼ਨਲ। ਹੁਣ ਦੇਖੋ ਤੁਸੀਂ ਸਕਰੀਨ ਤੇ, ਲੱਗਦਾ ਨਾ ਇਹ ਸਮੁੰਦਰ ਨੀਲਾ ਨੀਲਾ ਪਾਣੀ ਆ ਤੇ ਇਸ ਦੇ ਕਿਨਾਰੇ ਦੇ ਉੱਤੇ ਵੀ ਨਿੱਕੀਆਂ ਨਿੱਕੀਆਂ ਟਰਾਈਬਾਂ ਨੇ ਆਪਦੇ ਘਰ ਬਣਾ ਰੱਖੇ ਨੇ ਤੇ ਉਹੀ ਟੰਬਿਆਂ ਦੇ ਨਾਲ, ਬਾਲਿਆਂ ਦੇ ਨਾਲ ਉਹਨਾਂ ਨੇ ਆਪਦੀਆਂ ਕਿਸ਼ਤੀਆਂ ਬਣਾਈਆਂ ਹੋਈਆਂ ਨੇ। ਆਹ ਦੇਖੋ ਕਿੱਡਾ ਸੋਹਣਾ ਇੱਥੇ ਇੱਕ ਮਿਊਜ਼ੀਅਮ ਬਣਿਆ ਹੋਇਆ। ਇਹਨੂੰ ਕਿਹਾ ਜਾਂਦਾ ਜੀ ਡੈਜ਼ਰਟ ਮਿਊਜ਼ੀਅਮ। ਇੱਥੇ ਕੁਝ ਪੁਰਾਣੀਆਂ ਚੀਜ਼ਾਂ ਪਈਆਂ ਨੇ ਜਿਹੜੀਆਂ ਕਿ ਇਹ ਥਾਂ ਦੇ ਉੱਤੇ ਜਦੋਂ ਖੁਦਾਈ ਕੀਤੀ ਗਈ ਹੈ ਨਾ, ਉਦੋਂ ਨਿਕਲੀਆਂ ਨੇ। ਪਹਿਲਾਂ ਤੁਸੀਂ ਆਹ ਕੰਧ ਦੇਖੋ ਯਾਰ, ਕਿਵੇਂ ਪੱਥਰਾਂ ਦੇ ਵਿੱਚ ਪੱਥਰ ਫਸਾ ਕੇ ਨਾ ਤੇ ਬਣਾਈ ਗਈ ਆ, ਪਰ ਇਹ ਮਾਡਰਨ ਤਰੀਕੇ ਨਾਲ ਬਣਾਈ ਗਈ ਆ। ਇੱਥੇ ਕੋਈ ਪੁਰਾਣਾ ਜੁਗਾੜ ਨਹੀਂ ਹੈਗਾ। ਵਿੱਚ ਇਹਦੇ ਇਹਨਾਂ ਨੇ ਉਹ ਪਾ ਰੱਖੀ ਆ ਮਿੱਟੀ, ਲੇਪ ਲਾਇਆ ਹੋਇਆ ਚੰਗਾ ਆ, ਉੱਪਰ ਸੀਮੈਂਟ ਲੱਗਿਆ ਹੋਇਆ ਆ। ਇੱਕ ਇਹਨਾਂ ਦਾ ਹਾਲ ਆ ਤੇ ਆਪਣੇ ਗਾਈਡ ਦਾ ਮੋਟਰਸਾਈਕਲ ਆ। ਅਸਲ ਦੇ ਵਿੱਚ ਜਿਹੜਾ ਸਾਹਮਣੇ ਕਮਰਾ ਨਾ, ਇਹਦੇ ਵਿੱਚ ਹਿਸਟੋਰੀਕਲ ਚੀਜ਼ਾਂ ਨੇ ਤੇ ਤੁਸੀਂ ਦੇਖੋ ਵੀ ਡੈਜ਼ਰਟ ਮਿਊਜ਼ੀਅਮ ਦੇ ਵਿੱਚ ਜਿਹੜੀਆਂ ਹਿਸਟੋਰੀਕਲ ਚੀਜ਼ਾਂ ਪਈਆਂ ਨੇ, ਉਹਨੂੰ ਜਿੰਦਾ ਲੱਗਿਆ ਹੋਇਆ। ਇੱਥੋਂ ਤੁਸੀਂ ਪਤਾ ਕਰ ਸਕਦੇ ਹੋ ਵੀ ਕਿੰਨੇ ਕੁ ਲੋਕ ਇੱਥੇ ਘੁੰਮਣ ਆਉਂਦੇ ਨੇ। ਆਪਦੇ ਵਾਲੇ ਗਾਈਡ ਨੂੰ ਪੁੱਛਿਆ ਮੈਂ, ਕੋਈ ਬੰਦਾ ਹੈਗਾ ਤਾਂ ਲਿਆ ਪੁੱਛ ਕੇ ਦੇਖ ਲਈਏ ਕੀ ਲੱਭਿਆ ਇਹਨਾਂ ਨੂੰ ਖੁਦਾਈ ਚੋਂ। National Museum of Kenya, Desert Museum, Loiyangalani. ਇੱਧਰ ਵੀ ਜਿੰਦਾ ਲੱਗਿਆ ਹੋਇਆ। ਕਿੰਨਾ ਸੁੰਨਸਾਨ, ਕਿੰਨਾ ਵੀਰਾਨ, ਕੋਈ ਹੈ ਹੀ ਨਹੀਂ ਬੰਦਾ ਇੱਥੇ ਤਾਂ ਯਾਰ। ਕੁਛ ਕੁ ਹੱਟਾਂ ਬਣੀਆਂ ਹੋਈਆਂ ਨੇ, ਇਹ ਟੂਰਿਸਟਾਂ ਵਾਸਤੇ ਨੇ। ਤੁਸੀਂ ਵਿਊ ਪੁਆਇੰਟ ਦੇਖੋ ਵੀ ਇਸ ਹੱਟ ਦੇ ਵਿੱਚ ਬੰਦਾ ਰੁਕਿਆ ਹੋਵੇ ਤੇ ਸਵੇਰੇ ਉੱਠਣ ਸਾਰ ਉਹਨੂੰ ਆਹ ਵਿਊ ਦੇਖਣ ਨੂੰ ਮਿਲੇ। ਨਾਲੇ ਇੱਥੇ ਕੋਈ ਡਰ ਨਹੀਂ। ਸਮੁੰਦਰ ਦੇ ਨੇੜੇ ਤਾਂ ਡਰ ਜਿਹਾ ਲੱਗੀ ਜਾਂਦਾ ਹੁੰਦਾ ਜੋ ਰਾਤ ਨੂੰ ਪਾਣੀ ਜਿਹਾ ਚੜ੍ਹਦਾ। ਇੱਥੇ ਕੋਈ ਡਰ ਨਹੀਂ, ਇਹ ਇੱਕ ਲੇਕ ਆ, ਸਟੇਬਲ ਆ, ਇਹ ਪਰਮਾਨੈਂਟ ਲੇਕ ਆ। ਇਹਦਾ ਪਾਣੀ ਨਹੀਂ ਚੜ੍ਹਦਾ ਐਵੇਂ ਆ, ਮਤਲਬ ਸੁਨਾਮੀ ਨਹੀਂ ਆਉਂਦੀ ਇੱਥੇ। ਹੌਲੀ ਹੌਲੀ ਕਰਕੇ ਪਾਣੀ ਇਹਦਾ ਤਾਂ ਵੱਧ ਰਿਹਾ ਕਿਉਂਕਿ ਗਲੋਬਲ ਵਾਰਮਿੰਗ ਹੋ ਰਹੀ ਆ। ਤੇ ਇਸ ਨਦੀ ਦੇ ਵਿੱਚ ਜਿਹੜਾ ਪਾ ਇਸ ਲੇਕ ਦੇ ਵਿੱਚ ਜਿਹੜਾ ਪਾਣੀ ਆ ਰਿਹਾ, ਉਹ ਆ ਰਿਹਾ ਜੀ ਓਮੋ ਵੈਲੀ ਚੋਂ, ਜਿਹੜੀ ਓਮੋ ਵੈਲੀ ਦੇ ਵਿੱਚ ਓਮੋ ਰਿਵਰ ਬਣੀ ਹੋਈ ਆ ਤੇ ਇੱਕ ਦੋ ਛੋਟੀਆਂ ਛੋਟੀਆਂ ਸਹਾਇਕ ਨਦੀਆਂ ਇਸ ਲੇਕ ਦੇ ਵਿੱਚ ਆ ਕੇ ਡਿੱਗਦੀਆਂ ਨੇ। ਆਹ ਦੇਖੋ ਦਰਖਤ ਕਿੱਡਾ ਸੋਹਣਾ। ਇੱਥੇ ਜ਼ਿਆਦਾ ਕੁਝ ਦੇਖਣ ਨੂੰ ਹੈ ਨਹੀਂ, ਪਰ ਇਹ ਚੀਜ਼ ਬਹੁਤ ਇੰਪੋਰਟੈਂਟ ਆ। ਕਿਉਂ ਇੰਪੋਰਟੈਂਟ ਆ? ਕਿਉਂਕਿ ਇਹ ਦੁਨੀਆ ਦੀ ਸਾਰਿਆਂ ਤੋਂ ਵੱਡੀ ਚੀਜ਼ ਦੇ ਵਿੱਚ ਇਹਦਾ ਨਾਮ ਦਾਖਲ ਆ, ਠੀਕ ਹੈ, ਤਾਂ ਕਰਕੇ ਆਪਾਂ ਇਹਨੂੰ ਦੇਖਣ ਆ ਗਏ ਸੀ। ਤੁਸੀਂ ਕਦੇ ਇੱਧਰਲੇ ਪਾਸੇ ਘੁੰਮਣ ਆਉਂਗੇ ਤਾਂ ਦੋ ਕੁ ਦਿਨਾਂ ਦੇ ਵਿੱਚ ਵਿਹਲੇ ਹੋ ਜਾਓਗੇ। ਇੱਧਰ ਆਉਣ ਤੇ ਟਾਈਮ ਲੱਗਦਾ, ਵਾਪਸ ਮੁੜਨ ਤੇ ਟਾਈਮ ਲੱਗਦਾ, ਇੱਥੇ ਘੁੰਮਣ ਤੇ ਕੋਈ ਟਾਈਮ ਨਹੀਂ ਲੱਗਦਾ। ਇੱਕ ਗੱਡੀ ਲੈ ਕੇ ਤੁਸੀਂ ਇੱਕ ਦਿਨ ਦੇ ਵਿੱਚ ਨੇੜੇ ਤੇੜੇ ਦੀ ਸਾਰੀ ਚੀਜ਼ਾਂ ਘੁੰਮ ਲਓਗੇ। ਹਜੇ ਇਹ ਮਿਊਜ਼ੀਅਮ ਨਾ ਥੋੜ੍ਹਾ ਜਿਹਾ ਅੰਡਰ ਕੰਸਟਰਕਸ਼ਨ ਆ। ਆ ਸਾਹਮਣੇ ਦੋ ਡੰਡੇ ਲਾਏ ਨੇ, ਇਹਦੇ ਉੱਤੇ ਝੰਡੇ ਝੁੰਡੇ ਲੱਗਣਗੇ ਤੇ ਉਹ ਬੰਦਾ ਬੁਲਾ ਲਿਆ ਆਪਾਂ ਤੇ ਪੰਜ ਕੁ ਸੌ ਰੁਪਈਆ ਇਹ ਬੰਦੇ ਨੂੰ ਦੇਣਾ ਪਊਗਾ ਤੇ ਆਪਾਂ ਮਿਊਜ਼ੀਅਮ ਨੂੰ ਅੰਦਰ ਜਾ ਕੇ ਦੇਖ ਸਕਦੇ ਹਾਂ।
ਕਿਹਦੇ ਕੋਲ ਆ ਚਾਬੀ?
Hii ni pale ya wageni. Hebu tuache ngakura angparanda akali.
ਲਓ ਜੀ, ਨੈਸ਼ਨਲ ਮਿਊਜ਼ੀਅਮ ਇਹਨਾਂ ਨੇ ਖੋਲ੍ਹਤਾ। ਆ ਕੁਛ ਕੁ ਚੀਜ਼ਾਂ ਪਈਆਂ ਨੇ ਇਹਨਾਂ ਦੇ ਪੁਰਾਣੇ, ਅ, ਮਤਲਬ ਉਹ ਨੇ ਸੰਦ ਨੇ, ਕਰਾਫਟਸ। ਆ ਇਹਨਾਂ ਦਾ ਪਿੱਲੋ ਹੋ ਗਿਆ ਇੱਕ ਤਰ੍ਹਾਂ ਦਾ। This is also used to sit.
Yes,
This is made of wood.
this is made of wood.
Uh, what do you call this? I think this uh, is thing the Masai persons, they are using this.
Yeah.
What do you call this?
This is called rungu.
Rungu.
Yeah.
ਰੁੰਗੂ ਆ ਤੇ ਇਹਨਾਂ ਬੰਦਿਆਂ ਨੇ ਇਹ ਧਾਗਿਆਂ ਦੇ ਨਾਲ ਬੰਨਿਆ ਹੋਇਆ, ਚੱਕਿਆ ਨਹੀਂ ਜਾਂਦਾ। ਆ ਦੇਖੋ, ਇੱਥੇ ਵੀ ਕੋਈ ਚੱਕ ਹੀ ਨਾ ਲੈ ਜੇ। And what is this?
This one.
This is, I think, a horn.
This is a horn.
Whose horn?
This is a buffalo horn.
Buffalo, very small horn. I think there will be another ਜਾਨਵਰ, ਕੋਈ ਹੋਰ ਜਾਨਵਰ ਹੋਊਗਾ। ਬਾਈ ਨੇ ਉਹੀ ਬਫੈਲੋ ਕਹਿਤਾ। ਓਕੇ, ਤੇ ਆ ਇਹਨਾਂ ਦੇ ਪੁਰਾਣੇ ਭਾਈ ਛੱਜ ਪਏ ਨੇ, ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਇਹ ਬੰਦੇ ਯੂਜ਼ ਕਰਦੇ ਸੀ। ਆ ਦੇਖ, ਡੋਰ ਵਾਸਤੇ, ਯੂਜ਼ਡ ਐਜ਼ ਅ ਡੋਰ। ਠੀਕ ਆ, ਪੁਰਾਣੇ ਟਾਈਮਾਂ ਦੇ ਵਿੱਚ ਯੂਜ਼ ਕੀਤਾ ਜਾਂਦਾ ਸੀ। ਆਹ ਇਹਨਾਂ ਦੀਆਂ ਫੋਟੋਆਂ ਨੇ। ਆਹ ਇੱਥੇ ਦੇਖੋ, ਆਹ ਜਾਨਵਰ ਮਿਲਦੇ ਨੇ ਭਾਈ, ਨਾਈਲ ਕ੍ਰੋਕੋਡਾਈਲ ਵੀ ਹੁੰਦਾ। ਠੀਕ ਆ, ਆਹ ਸਿਰ ਤੇ ਮੱਛੀ ਰੱਖੀ ਹੋਈ ਆ ਤੇ ਐ ਭਾਈ ਵੇ ਆਫ ਲਾਈਫ ਲਿਖਿਆ ਹੋਇਆ ਇਹਨਾਂ ਨੇ। ਊਠਾਂ ਦੇ ਉੱਤੇ, ਬੋਤਿਆਂ ਦੇ ਉੱਤੇ ਐ ਨਿੱਕਾ ਜਿਹਾ ਗੋਲ ਝੁਕਾਰਾ ਜਿਹਾ ਬਣਾ ਕੇ ਨਾ, ਲੱਕੜ ਦਾ ਜਿਵੇਂ ਟੋਕਰਾ ਹੁੰਦਾ, ਉਹਦੇ ਵਿੱਚ ਬਹਿ ਕੇ ਪੁਰਾਣੇ ਟਾਈਮਾਂ ਦੇ ਵਿੱਚ ਇਹ ਐਂ ਜਾਂਦੇ ਹੁੰਦੇ ਸੀ। ਤੇ ਆਹ ਫੋਸਲ ਮਿਲੇ ਹੋਏ ਨੇ। Koobi what is, brother, what is Koobi Fora?
Koobi Fora is the it's far from here. It's the natural, just like this, where tourists go.
What is Koobi Fora is Okay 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 Koobi Fora ਕੋਈ ਅ, ਪ੍ਰਜਾਤੀ ਆ ਭਾਈ ਯਾਰ।
Koobi Fora. It's so far from here, but
ਬਾਈ ਕਹਿੰਦਾ ਵੀ ਬਹੁਤ ਦੂਰ ਆ ਆਪਣੀ ਥਾਂ ਤੋਂ, ਨਹੀਂ ਤੁਹਾਨੂੰ ਦਿਖਾ ਲਿਆਉਣਾ ਸੀ ਮੈਂ। ਓਕੇ, ਆਹ ਦੇਖੋ ਭਾਈ ਇਹਨਾਂ ਦੇ ਤੀਰ। ਠੀਕ ਆ, ਆ ਇਹਨਾਂ ਦੇ ਤੀਰ ਨੇ, ਆ ਛਟੀਆਂ ਉਹ ਟਾਈਮਾਂ ਦੀਆਂ। Brother, how old it is?
this museum.
Ah yeah, no no these things, any written?
This one.
Yeah.
These are for like almost thirty years.
thirty years. ਬਾਈ ਗੋਲ ਕਰ ਕਰ ਸਿੱਟੀ ਜਾਂਦਾ ਆਪਦੇ ਕੋਲੋਂ। ਤੇ ਇਹ ਬਾਹਲੀਆਂ ਪੁਰਾਣੀਆਂ ਗੱਲਾਂ ਨੇ ਜਿਹੜੀਆਂ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਨੇ। ਤੀਹ ਸਾਲ ਪੁਰਾਣੀਆਂ ਗੱਲਾਂ ਹੁੰਦੀਆਂ ਤਾਂ ਲੋਕ ਸੜਕਾਂ ਤੇ ਆਮ ਲੈ ਕੇ ਘੁੰਮਦੇ ਇਹਨਾਂ ਨੂੰ। ਆਹ ਲਿਖਿਆ ਹੋਇਆ ਇਹਨਾਂ ਨੇ ਵੀ ਭਾਲਾ ਵੀ ਇਹਨਾਂ ਕੋਲ, ਐਰੋ ਵੀ ਆ, ਤੀਰ ਵੀ ਆ, ਹੈਂ, ਰਿਸਟ ਨਾਈਫ ਵੀ ਆ, ਸਾਰਾ ਕੁਝ ਲਿਖਿਆ ਹੋਇਆ। ਆਹ ਦੇਖੋ, ਆਹ ਇਹਨਾਂ ਦਾ ਤੀਰ ਕਮਾਨ ਪਿਆ।
ਆ ਇਹਨਾਂ ਦਾ ਤੀਰ ਕਮਾਨ ਆ ਤੇ ਇਹਦੇ ਵਿੱਚ ਇਹਨਾਂ ਨੇ ਜਿਵੇਂ ਸੂਤੀ ਧਾਗਾ ਪਾਇਆ ਹੁੰਦਾ ਨਾ, ਐਂ ਪਾਇਆ ਹੋਇਆ। ਤੇ ਪੁਰਾਣੇ ਟਾਈਮਾਂ ਦੇ ਵਿੱਚ ਇਹਨੂੰ ਯੂਜ਼ ਕਰਦੇ ਸੀ। ਇਹਨਾਂ ਕੋਲ ਜਿਹੜੇ ਤੀਰ ਹੁੰਦੇ ਸੀ, ਆਹ ਵਾਲੇ ਤੀਰ ਸੀ ਉਹ, ਤੇ ਇਹਦੇ ਉੱਤੇ ਦੇਖੋ ਸਾਰਾ ਲੋਹਾ ਲੱਗਿਆ ਹੋਇਆ। ਅੱਜ ਦੀ ਡੇਟ ਦੇ ਵਿੱਚ ਤਾਂ ਲੋਹੇ ਨੂੰ ਜਰ ਲੱਗੀ ਹੋਈ ਆ। ਆਹ ਕੁਛ ਇਹਨਾਂ ਕੋਲ ਪਿਆ ਸੀ। ਆਹ ਸੀ ਉਹ ਮਸਾਈ ਜਿਹੜੇ ਲੋਕ ਯੂਜ਼ ਕਰਦੇ ਨੇ। Brother, what you call this? Rungu. ਹਾਂ, ਇਹ ਰੁੰਗੂ ਆ ਭਾਈ। ਇਹ we can use this for a safety as well. ਹਾਂ, ਇਹਨੂੰ ਸੇਫਟੀ ਵਾਸਤੇ ਵੀ ਯੂਜ਼ ਕਰ ਸਕਦੇ ਆ। ਤੇ ਬਹੁਤ ਹਾਰਡ ਆ ਇਹ, ਤੇ ਇਹਦੇ ਵਿਚਾਲੇ ਕੋਈ ਜੋੜ ਨਹੀਂ ਹੈਗਾ। ਇਹ ਲੱਕੜ ਨਾਲ ਹੀ ਬਣਾਇਆ ਹੋਇਆ। Okay, thank you. ਤੇ ਇਧਰਲੇ ਪਾਸੇ ਤੁਸੀਂ ਹੋਰ ਦੇਖੋ ਇਹਨਾਂ ਦੇ ਵਸਤਰ। ਆਹ ਦੇਖੋ ਇਹਨਾਂ ਦੇ ਪੈਰਾਂ ਦੇ ਵਿੱਚ ਪਾਉਣ ਵਾਲੇ ਕੜੇ, ਠੀਕ ਆ। ਆਹ ਪਤਾ ਨਹੀਂ ਭਾਈ ਕੀ ਚੀਜ਼ ਹੈ, ਘੁੰਗਰੂ ਆ ਹੱਚ ਇਹ ਪੈਰਾਂ 'ਚ ਪਾਉਣ ਵਾਲੀ। ਆਹ ਲੱਕ ਦੇ ਆਲੇ ਦੁਆਲੇ ਬੰਨ੍ਹਣ ਵਾਲੀਆਂ ਬੈਲਟਾਂ, ਇਹ ਤਾਂ ਆਪਾਂ ਹੋਰ ਟਰਾਈਬਾਂ ਦੇ ਵਿੱਚ ਦੇਖੀਆਂ ਨੇ। ਆਹ ਦੇਖੋ, ਇਹਦੇ ਬਾਰੇ ਕੁਛ ਮਾੜਾ ਮੋਟਾ ਲਿਖਿਆ ਹੋਇਆ। ਇਹ ਵੀ ਕੁੜੀਆਂ ਪਾਉਂਦੀਆਂ ਹੁੰਦੀਆਂ ਨੇ ਕੱਪੜਾ, ਇਹ ਕਿਸੇ ਜਾਨਵਰ ਦੀ ਖੱਲ ਆ, ਕੁੜੀਆਂ ਪਾਉਂਦੀਆਂ ਨੇ ਇਹ। ਆਹ ਦੇਖੋ ਜਿਵੇਂ ਇੱਧਰ ਪਾਇਆ ਹੋਇਆ ਬੀਬੀ ਦੇ, ਆਹ ਪਾਇਆ ਹੋਇਆ ਨਾ, ਐ ਐਂ ਪਾਉਂਦੀਆਂ ਨੇ ਉਹ ਵਾਲੀਆਂ ਚੀਜ਼ਾਂ। What is this, bro? What he is doing here?
Fishing.
Fishing. This is the old way to fish.
Yeah, trap net.
ਆਹ ਭਾਈ ਕੋਈ ਪੁਰਾਣਾ ਤਰੀਕਾ, ਕਿਉਂਕਿ ਲੇਕ ਬਾਹਲੀ ਡੂੰਘੀ ਨਹੀਂ ਹੈਗੀ, ਇਹਦੇ ਵਿੱਚ ਹੀ ਮੱਛੀ ਨੂੰ ਦੱਬ ਲੈਂਦੇ ਸੀ। ਐਲਮੋਲੋਮੈਨ, ਜਿਹੜੀ ਆਪਾਂ ਟਰਾਈਬ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਕੇ ਲੈ ਕੇ ਆਏ ਹਾਂ। ਆਹ ਦੇਖੋ ਚੱਪਲਾਂ ਭਾਈ ਇਹਨਾਂ ਦੀਆਂ, ਇਹਦੇ ਉੱਤੇ ਕੁਝ ਲਿਖਿਆ ਹੋਇਆ, ਡੇਟ ਦੋ ਹਜ਼ਾਰ ਪਤਾ ਨਹੀਂ ਕੀ ਹੈ ਯਾਰ, ਤੁਰਕਮੈਨ। ਤੇ ਆਹ ਇਹਨਾਂ ਦੀ ਟੋਪੀ ਆ ਕੋਈ ਚਾਈਲਡਹੁੱਡ। ਸਮਾਨ ਇਹਨਾਂ ਕੋਲ ਖਾਸਾ ਪਿਆ, ਪਰ ਲੋਕ ਦੇਖਣ ਨਹੀਂ ਆਉਂਦੇ। ਆ ਇਹਨਾਂ ਦੇ ਭਾਂਡੇ ਨੇ ਭਾਈ, ਇਹ ਸਾਰੇ ਲੱਕੜ ਦੇ ਬਣੇ ਹੋਏ ਨੇ ਜਾਂ ਪੰਪਕਿਨ ਕੱਦੂ ਹੋ ਗਿਆ ਉਹਦੇ ਬਣੇ ਹੁੰਦੇ ਨੇ। ਇਹਦੇ ਵਿੱਚ ਬਰਤਨਾਂ ਦੇ ਵਿੱਚ ਪਾ ਮਤਲਬ ਪਾ ਕੇ ਪੀਂਦੇ ਨੇ ਸਮਾਨ। ਇਹੋ ਜਿਹਾ ਕੁਛ ਹੈ ਇਹਨਾਂ ਕੋਲ। ਐਂ ਜਾਂਦੇ ਹੁੰਦੇ ਸੀ ਪੁਰਾਣੇ ਟਾਈਮਾਂ ਦੇ ਵਿੱਚ, ਇੱਕ ਵਾਰੀ ਫੇਰ ਦੇਖ ਲਓ, ਹੈ ਨਾ। ਆ ਇਹਨਾਂ ਦੇ ਘਰ ਤੇ ਆਲੇ ਦੁਆਲੇ ਬੱਕਰੀਆਂ। ਇਹ ਜਿਹੜੀ ਜਗ੍ਹਾ ਆਪਾਂ ਘੁੰਮ ਰਹੇ ਹਾਂ ਨਾ, ਇਹ ਰਿਫਟ ਵੈਲੀ ਦੇ ਵਿੱਚ ਪੈਂਦੀ ਹੈ ਜੀ। ਰਿਫਟ ਵੈਲੀ ਉਹ ਆ ਜਿੱਥੋਂ ਕਹਿੰਦੇ ਜਿਹੜੀਆਂ ਧਰਤੀ ਦੀਆਂ ਪਲੇਟਾਂ ਨੇ ਆਪਸ ਦੇ ਵਿੱਚ ਪਾੜ ਰਹੀਆਂ ਨੇ ਤੇ ਅੱਧਾ ਅਫਰੀਕਾ ਇੱਕ ਦੂਜੇ ਨਾਲੋਂ ਅਲੱਗ ਹੋ ਰਿਹਾ। ਮਤਲਬ ਉਹ ਬਹੁਤ ਮਿਲੀਅਨ ਸਾਲਾਂ ਦੀਆਂ ਗੱਲਾਂ ਨੇ, ਜਦੋਂ ਨੂੰ ਹੋਊਗਾ ਉਦੋਂ ਕੀ ਪਤਾ ਕੀ ਹੋ ਜੇ। ਆਹ ਵੀ ਕੁਛ ਆ ਭਾਈ, ਪੋਰ ਮਾਊਂਟੇਨ, ਸ਼ਾਇਦ ਉਹ ਮਾਊਂਟੇਨ ਹੋ ਸਕਦਾ, ਡੇਢ ਸੌ ਕਿਲੋਮੀਟਰ ਦੂਰ ਆ ਇੱਥੋਂ, ਸ਼ਲਾਬੀ ਡੈਜ਼ਰਟ ਦੇ ਵਿੱਚ। ਅੱਛਾ, ਆਹ ਇਹਦੇ ਸਪੈਲਿੰਗ ਨੇ ਡੈਜ਼ਰਟ ਦੇ, ਚਲਾਬੀ ਡੈਜ਼ਰਟ। ਚਲੋ ਉੱਥੇ ਵੀ ਕੋਈ ਸਮਾਨ ਪਿਆ ਮੈਨੂੰ ਲੱਗਦਾ। ਆਹਾ ਯਾਰ ਉਹ ਜਿਹੜਾ ਬੋਤੇ ਦੇ ਉੱਤੇ ਬਹਿ ਕੇ ਜਾਂਦੇ ਸੀ। Brother, what is this?
This is used for put luggage.
ਅੱਛਾ, ਠੀਕ ਆ ਭਾਈ। ਮੈਨੂੰ ਲੱਗਦਾ ਵੀ ਇਹ ਵਿਚਾਲੇ ਗਧੇ ਦੇ ਰੱਖ ਦਿੰਦੇ ਹੋਣਗੇ, ਸਾਈਡਾਂ 'ਤੇ ਬੈਗ ਬਣ ਗਏ, ਜੇ ਮੋਟਰਸਾਈਕਲ ਦੇ ਸੈਡਲ ਬੈਗ ਹੁੰਦੇ ਨੇ। ਤੇ ਇੱਥੇ ਜਿਹੜੇ ਜਿਹੜੇ ਜਾਨਵਰ ਮਿਲਦੇ ਸੀ ਉਹ ਆਹ ਵਾਲੇ ਨੇ, ਕਿਰਲੀਆਂ ਨੇ, ਸੱਪ ਨੇ, ਕਛੂਏ ਤੇ ਆਹ ਮਗਰਮੱਛ। ਆਹ ਤੀਰ ਕਮਾਨ ਪਿਆ ਛੋਟਾ। ਠੀਕ ਆ। ਸਵੇਰ ਦਾ ਹਜੇ ਤੱਕ ਕੋਈ ਬਾਈ ਕੋਲ ਆਇਆ ਨਹੀਂ ਹੋਣਾ, ਤਾਂ ਕਰਕੇ ਮਿਊਜ਼ੀਅਮ ਬੰਦ ਸੀ। ਇੱਧਰਲੇ ਪਾਸੇ ਲਿਖਿਆ ਹੋਇਆ Deputy President of the Republic of Kenya, ਚੌਦਾਂ ਜੂਨ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੂੰ ਰੀਫਰਬਿਸ਼ ਕੀਤਾ ਸੀ ਜੀ। ਰੀਫਰਬਿਸ਼ ਮਤਲਬ ਦੁਬਾਰੇ ਡੈਜ਼ਰਟ ਇਹਨੂੰ ਬਣਾਇਆ ਸੀ ਮਿਊਜ਼ੀਅਮ ਨੂੰ। ਇਹਨਾਂ ਦੇ ਪੁਰਾਣੇ ਸੰਦ ਪਏ ਨੇ। ਆ ਇੱਧਰ ਹਲ ਪਿਆ ਇਹਨਾਂ ਦਾ, ਆ ਇਹਨਾਂ ਦੇ ਡੋਲੂ ਪਏ ਨੇ, ਸੌ ਸੌ ਸਾਲ ਪਰ ਸੌ ਸੌ ਕਹੀ ਜਾਣਾ, ਤੀਹ ਤੀਹ ਸਾਲ ਪੁਰਾਣੇ ਡੋਲੂ ਹੁੰਦੇ ਨੇ, ਚਾਲੀ ਚਾਲੀ ਸਾਲ ਪੁਰਾਣੇ। ਆ ਵੀ ਸਾਰੇ ਇਹਨਾਂ ਦੇ ਭਾਂਡੇ ਪਏ ਨੇ, ਸਾਰਾ ਭਾਂਡਿਆਂ ਵਾਲਾ ਸੈਕਸ਼ਨ ਆ ਇਹ। ਆ ਭਾਈ ਆਹ ਦੇਖੋ, ਇਹ ਸਿਰ ਤੇ ਪਾਉਣ ਵਾਲਾ ਹੈਲਮਟ ਜਿਹਾ। ਚਲੋ ਜੀ, ਆਹ ਦੇਖੋ ਇੱਧਰ ਵੀ ਹਲ ਪਿਆ। ਆ ਇਹਨਾਂ ਦੇ ਭਾਂਡੇ, ਆ ਬੁੰਨਾ ਕੌਫੀ ਵਾਲਾ ਹਿਸਾਬ ਕਿਤਾਬ ਇਥੋਪੀਆ ਵਾਲਾ, ਕਿਉਂਕਿ ਇਹ ਲੇਕ ਦਾ ਕੁਛ ਪਾਰਟ ਇਥੋਪੀਆ ਦੇ ਵਿੱਚ ਵੀ ਪੈਂਦਾ। ਆਹ ਦੇਖੋ, ਆਹ ਰਿੜਕਣ ਵਾਸਤੇ ਮਧਾਣੀ, ਉਧਰ ਕੜਛੀਆਂ, ਵੱਡੇ ਚਮਚੇ, ਤੀਰ ਕਮਾਨ, ਆਹ ਸੰਖ ਸੁੰਖ ਜੇ ਪਏ ਨੇ। ਆਹ ਪਤਾ ਨਹੀਂ ਕਿਹੜੇ ਜਾਨਵਰ ਦੀਆਂ ਹੱਡੀਆਂ ਪਈਆਂ ਨੇ। ਆਹ ਵੀ ਟੋਕਰੀਆਂ ਪਈਆਂ ਨੇ ਸਾਰੀਆਂ। ਚਲੋ ਇੱਥੇ ਵੀ ਦੇਖੋ ਦੰਦ ਪਏ ਨੇ, ਇਹ ਪਤਾ ਨਹੀਂ ਕਾਹਦੇ ਦੰਦ ਨੇ ਯਾਰ। ਆਹ ਚੱਪਲਾਂ ਤੁਸੀਂ ਦੇਖੋ ਭਾਈ, ਆਹ ਚੱਪਲਾਂ ਦੇਖੋ। ਹੂੰ ਆਹ ਬੈਲਟ ਲੱਕ ਤੇ ਬੰਨ੍ਹਣ ਵਾਲੀ। ਠੀਕ ਹੈ ਜੀ। ਆਹ ਇਹਨਾਂ ਦਾ ਸਟੋਰ ਰੂਮ ਆ ਸਟੋਰੇਜ ਵਾਸਤੇ। ਆਹ ਦੇਖੋ ਯਾਰ, ਇਹ ਮੈਨੂੰ ਲੱਗਦਾ ਹਾਥੀ ਦਾ ਦੰਦ ਆ। ਹੂੰ ਹਾਥੀ ਦਾ ਦੰਦ ਲੱਗਦਾ ਯਾਰ, ਇੱਥੇ ਕਿਤੇ ਲਿਖਿਆ ਵੀ ਨਹੀਂ ਹੋਇਆ। ਹਾਰਨ ਆਫ ਬੁੱਲ, ਆਹ ਤਾਂ ਹਾਰਨ ਆਫ ਬੁੱਲ ਆਹ ਵਾਲਾ, ਇਹਦੇ ਬਾਰੇ ਨਹੀਂ ਲਿਖਿਆ ਹੋਇਆ। ਠੀਕ ਆ, ਇਹ ਕੀਨੀਆ ਦੀਆਂ ਜਾਂਦੀ ਵਾਰ ਦੀਆਂ ਵੀਡੀਓ ਨੇ। The two rooms only here? Okay. ਜਿੱਧਰ ਮਰਜ਼ੀ ਜਾ ਵੜੋ, ਸੁੰਨ ਸਰਾਈ ਆ ਭਾਈ ਸਾਰੇ ਪਾਸੇ। ਡੈਜ਼ਰਟਾਂ ਇਹਦੇ ਵਿੱਚ ਘੁੰਮਣਾ ਬਹੁਤ ਔਖਾ ਯਾਰ। ਰਾਤ ਨੂੰ ਮੌਸਮ ਠੀਕ ਹੋ ਜਾਂਦਾ, ਹਵਾ ਚੱਲਦੀ ਆ ਤੇ ਨਿਰਾ ਸਮੁੰਦਰ ਹੀ ਆ ਉਹ, ਤਾਂ ਕਰਕੇ ਹਵਾ ਰਾਤ ਨੂੰ ਠੰਡੀ ਵੀ ਚੱਲਦੀ ਆ, ਪਰ ਦਿਨੇ ਦਾ ਬਹੁਤ ਬੁਰਾ ਹਾਲ ਆ ਇੱਥੇ। ਉਹ ਸਾਹਮਣੇ ਤੁਸੀਂ ਨੀਲਾ ਨੀਲਾ ਲੇਕ ਦੇਖ ਰਹੇ ਹੋ। ਓਕੇ, ਬਾਏ ਬਾਏ, ਸਾਵਾ, ਅਸੰਟੇ ਸਾਨਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਵਾਪਸ। ਇੰਨਾ ਕੀ ਸੀ ਮੇਲਾ ਇੱਥੇ। ਚੱਲ ਮੈਂ ਲੇਕ ਦੇਖਣ ਆਇਆ ਸੀ ਵੀ ਲੇਕ ਵਾਲਾ ਨਾ ਆਪਣੇ ਦਿਲ 'ਚ ਕੱਚ ਜੀ ਰਹਿ ਜੇ, ਉਹ ਦੇਖ ਜੀਏ।
ਇਹ ਹੈਗਾ ਜੀ ਡੈਜ਼ਰਟ ਮਿਊਜ਼ੀਅਮ ਦਾ ਬਾਹਰਲਾ ਗੇਟ। ਇਹਨੂੰ ਹਜੇ ਟੂਰਿਜ਼ਮ ਪ੍ਰਮੋਟ ਕਰਨ ਦੀ ਲੋੜ ਆ। ਟੂਰਿਜ਼ਮ ਪ੍ਰਮੋਟ ਕਰਨ ਦੀ ਲੋੜ ਐਵੇਂ ਵੀ ਆ ਬਈ ਇੱਥੇ ਸੜਕਾਂ ਨਹੀਂ ਹੈਗੀਆਂ ਜਮਾਂ ਵੀ। ਸੱਤ ਸੱਤ ਸੌ ਕਿਲੋਮੀਟਰ ਆਫ ਰੋਡ ਆ ਜੀ, ਸੱਤ ਸੌ ਕਿਲੋਮੀਟਰ ਆਫ ਰੋਡ। ਇਹੋ ਜਿਹਾ ਕੁਝ ਦੇਖਣ ਨੂੰ ਮਿਲਦਾ। ਇਧਰਲੇ ਪਾਸੇ ਬੱਸਾਂ ਦਾ ਕਾਊਂਟਰ ਬਣਿਆ ਹੋਇਆ ਜੀ। ਸਵੇਰੇ ਜਾਣ ਵਾਸਤੇ ਮੈਂ ਬੱਸ ਇੱਥੋਂ ਟਿਕਟ ਬੁੱਕ ਕਰਵਾ ਲਈ ਤੇ ਸਵੇਰੇ ਸਾਢੇ ਅੱਠ ਵਜੇ ਬੱਸ ਜਾਣੀ ਆ।
Video call.
See you, see you in morning eight A M. Okay?
Are you talking in video call?
Yeah.
Kuna video call?
Yes.
Unaonyesha Africans vile wanakaa.
No, no, it this is for the YouTube.
Yo, sawa.
Yeah.
Lakini si turecord.
Tell your family I'm here.
Don't record us.
Yes.
Yes, Lenglani.
Loinglani.
I'm with my friend here.
Yeah, Harsimran. Your name is?
My name is Romik.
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 So you will be here in the morning?
In the morning I'm here.
Oh, then see you in morning.
Welcome, welcome.
Okay, thank you. ਚਲੋ ਜੀ, ਟਿਕਟ ਬੁੱਕ ਕਰਾ ਲਈ ਆਪਾਂ। ਸਵੇਰੇ ਜੇ ਸਾਢੇ ਅੱਠ ਵਜੇ ਆਪਾਂ ਨੂੰ ਟਿਕਟ ਨਾ ਮਿਲਦੀ ਤਾਂ ਫਿਰ ਉਸ ਤੋਂ ਬਾਅਦ ਅਗਲੇ ਦਿਨ ਆਪਾਂ ਨੂੰ ਟਿਕਟ ਮਿਲਣੀ ਸੀ। ਬਹੁਤ ਗਰਮੀ ਆ ਬਾਈ ਓਏ। ਕੱਲ੍ਹ ਨੂੰ ਜਾਵਾਂਗੇ ਠੰਡ ਦੇ ਵਿੱਚ ਰਾਤ ਨੂੰ, ਉਸ ਤੋਂ ਅਗਲੇ ਦਿਨ ਫੇਰ ਆਪਾਂ ਠੰਡ ਦੇ ਵਿੱਚ ਜਾਵਾਂਗੇ। ਆਹ ਦੇਖੋ ਬਾਈ, ਇੱਕ ਨਿੱਕੀ ਜਿਹੀ ਦੁਕਾਨ ਆ, ਉਹਨੂੰ ਸ਼ਟਰ ਲਾਇਆ ਹੋਇਆ ਤੇ ਸ਼ਟਰ ਦੇ ਵਿੱਚ ਪੈਟਰੋਲ ਪੰਪ ਆ। ਜੈਂਬੋ। ਸ਼ਟਰ ਦੇ ਵਿੱਚ ਹੀ ਉਹਨਾਂ ਨੇ ਪੈਟਰੋਲ ਪੰਪ ਖੋਲ੍ਹ ਰੱਖਿਆ, ਜਿਵੇਂ ਆਪਾਂ ਨਿੱਕੀ ਜਿਹੀ ਦੁਕਾਨ ਦੇ ਵਿੱਚ ਖੋਲ੍ਹ ਲੈਂਦੇ ਹਾਂ। Yes. Oh, thank you, thank you. <laughs> No, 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 I I don't need this.
Buy one.
Thank you. ਬਾਈ ਕੋਲ ਪੱਥਰ ਨੇ ਗ੍ਰੇਨਾਈਟ ਦੇ। ਬਾਈ ਕਹਿੰਦਾ ਖਰੀਦ ਲਾ, ਆਪਣੇ ਹੋਟਲ ਦੇ ਬਾਹਰ ਬੈਠਾ। ਮੈਂ ਕਿਹਾ ਯਾਰ ਲੋੜ ਤਾਂ ਹੈ ਨਹੀਂ, ਫਲਾਈਟ ਦੇ ਵਿੱਚ ਅਲਾਊਡ ਨਹੀਂ ਕਰਦੇ, ਤੇ ਆਪਾਂ ਪੱਥਰ ਕਰਨੇ ਕੀ ਨੇ, ਮੈਨੂੰ ਸ਼ੌਂਕ ਵੀ ਨਹੀਂ ਹੈਗਾ ਉਹ ਚੀਜ਼ ਦਾ। ਪਾਮ ਸ਼ੇਡ ਆ ਆਪਣਾ ਰਿਜ਼ੋਰਟ ਆ ਜੀ, ਇਹਨਾਂ ਨੂੰ ਵੀ ਜਾ ਕੇ ਆਪਾਂ ਹਜੇ ਪੈਸੇ ਦੇਣੇ ਆ। ਚਲੋ, ਇਧਰ ਪਿੰਡ ਦੇ ਜਵਾਕ ਨੇ ਸਾਰੇ। ਉਹ ਭੱਜ ਲੋ, ਭੱਜ ਲੋ, ਭੱਜ ਲੋ, ਭੱਜ ਲੋ। ਓਏ ਤੇਰੀ, ਓਏ ਓਏ ਓਏ, ਜਿਵੇਂ ਭੂਤ ਆ ਗਈ ਹੁੰਦੀ ਐ ਕਰਦੇ ਸੀ। ਚਲੋ ਜੀ, ਪੁਰਾਣੇ ਪਿੰਡਾਂ ਵਾਲਾ ਮਾਹੌਲ ਆ ਰਿਹਾ ਯਾਰ। ਜਦੋਂ ਆਪਦੇ ਪਿੰਡ ਹੁੰਦੇ ਸੀ, ਐ ਕੱਚੀ ਮਿੱਟੀ ਹੁੰਦੀ ਸੀ। ਯੈਸ। ਚਲੋ ਜੀ, ਬੱਚੇ ਮਨ ਕੇ ਸੱਚੇ।
Bye bye. ਲਓ ਜੀ, ਇਹ ਆਪਣਾ hotel Palm Shade Camp and Resort। ਰਾਤ ਨੂੰ ਜਦੋਂ ਮੈਂ ਇਹਨਾਂ ਕੋਲ ਆਇਆ ਨਾ, ਕਹਿੰਦੇ ਭਾਈ ਸਾਡੇ ਕੋਲ ਤਾਂ ਕਮਰਾ ਹੈ ਨਹੀਂ। ਇਹੋ ਜਿਹਾ ਟੈਂਟ ਦਿੱਤਾ ਇਹਨਾਂ ਨੇ ਮੈਨੂੰ, ਮੇਰੀ ਬੱਸ ਕਰਾਤੀ ਟੈਂਟ ਜੀ ਨੇ। ਰਾਤ ਨੂੰ ਮੈਂ ਉੱਠ ਕੇ ਹਨੇਰੇ ਦੇ ਵਿੱਚ ਉਹ ਸ਼ੈੱਡ ਥੱਲੇ ਬੈਠਿਆ ਹਵਾ 'ਚ। ਬਹੁਤ ਗਰਮੀ ਹੈ ਯਾਰ, ਆਰਾਮ ਕਰਦੇ ਹਾਂ ਹੁਣ ਥੋੜ੍ਹਾ ਜਿਹਾ ਦੁਪਹਿਰਾ ਦੁਪਹਿਰਾ, ਫਿਰ ਆਥਣੇ ਜਿਹੇ ਗੇੜਾ ਦੇਵਾਂਗੇ ਬਾਜ਼ਾਰ ਦੇ ਵਿੱਚ। ਆਹ ਦੇਖੋ, ਆਹ ਗੱਡੀਆਂ ਨੇ ਜੀ ਉਹ ਜਿਹਦੇ ਵਿੱਚ ਬਿਠਾ ਕੇ ਤੁਹਾਨੂੰ ਸ਼ੇਰ, ਚੀਤੇ, ਹਾਥੀ ਇਹੋ ਜਿਹਾ ਕੁਝ ਦਿਖਾਇਆ ਜਾਂਦਾ। ਆਹ ਦੇਖੋ, ਇਹ ਅਸਲ ਦੇ ਵਿੱਚ ਐਵੇਂ ਨਹੀਂ ਆਉਂਦੀਆਂ, ਇਹ ਲੈਂਡ ਕਰੂਜ਼ਰਾਂ ਹੁੰਦੀਆਂ ਨੇ, ਸਿਰਫ ਫੋਰ ਬਾਈ ਫੋਰ ਉੱਥੇ ਤੱਕ ਆਉਂਦੀ ਆ, ਬਾਅਦ ਦੇ ਵਿੱਚ ਇਹਨੂੰ ਐਕਸਪੈਂਡ ਕਰ ਦਿੰਦੇ ਨੇ। ਅਸਲ ਦੇ ਵਿੱਚ ਓਰੀਜਨਲ ਇਹ ਕੰਪਨੀ ਵੱਲੋਂ ਐਵੇਂ ਨਹੀਂ ਬਣਾਈ ਜਾਂਦੀ। ਲੋ ਜੀ, ਆਖਰੀ ਸ਼ਾਮ ਆਪਣੇ ਹੋਟਲ ਦੀ। ਕਿੱਡਾ ਸੋਹਣਾ ਹੋਟਲ ਬਣਿਆ ਹੋਇਆ, ਬਹਿਣ ਵਾਸਤੇ ਸ਼ੈੱਡ should ਪਾਏ ਹੋਏ ਨੇ। Bro, where is the owner? I want to pay the room rent. ਹਾਂ, room room rent.
Okay.
I can give you?
Yes.
Okay. Your name is?
Iltekwa.
ਹੈ?
Iltekwa.
ਇਲਤੇਕੁਆ।
Yes.
ਆਏ ਇਲਤੇਕੁਆ। ਗੱਡੀਆਂ ਵਾਹਵਾ ਖੜੀਆਂ ਨੇ ਯਾਰ, ਟੂਰਿਸਟ ਖਾਸਾ ਆਉਂਦਾ ਇੱਥੇ ਵੀ, ਜਾਂ ਫਿਰ ਇਹਦਾ ਹੋਸਟਲ ਹੀ ਐਵੇਂ ਦਾ ਕਿ ਜ਼ਿਆਦਾਤਰ ਲੋਕ ਇੱਥੇ ਆ ਜਾਂਦੇ ਨੇ। ਓਕੇ, ਐ ਮਾਹੌਲ ਆ ਕੋਈ ਸ਼ਾਮ ਦਾ। ਅੰਦਰ ਤਾਂ ਭਾਈ ਖਾਸਾ ਹਨੇਰਾ ਜਿਹਾ ਲੱਗਦਾ ਸੀ, ਬਾਹਰ ਆਏ ਆ ਤਾਂ ਦਿਨ ਖੜਾ। ਇੱਥੇ ਗਲੀਆਂ ਐਂ ਲੱਗਦੀਆਂ ਨੇ ਜਿਵੇਂ ਆਪਣੇ ਪੰਜਾਬ ਦੇ ਪਿੰਡ ਦੀਆਂ ਕਿਸੇ ਦੀਆਂ ਗਲੀਆਂ ਹੁੰਦੀਆਂ ਨੇ। ਮੈਂ ਇੱਥੋਂ ਚੱਲਿਆ ਜੀ ਕੁਛ ਖਾਣ ਪੀਣ ਵਾਸਤੇ। ਵੈਸੇ ਖਾ ਆਪਾਂ ਆਪਦੇ ਹੋਟਲ 'ਚ ਵੀ ਸਕਦੇ ਸੀ, ਪਰ ਯਾਰ ਉੱਥੇ ਖਾਸੇ ਤਾਮਾ ਜਾਮਾ ਜਿਹਾ ਛੇੜ ਕੇ ਬਹਿ ਜਾਂਦੇ ਨੇ ਉਹ, ਉਹਨਾਂ ਨੂੰ ਸਮਝਾਉਣਾ ਔਖਾ ਹੋ ਜਾਂਦਾ ਵੀ ਕੀ ਖਾਣਾ ਕੀ ਨਹੀਂ ਖਾਣਾ, ਹੋਰ ਹੀ ਬਫੇ ਸਿਸਟਮ ਜਿਹਾ ਲਾ ਕੇ ਰੱਖ ਲੈਂਦੇ ਨੇ। ਸਵੇਰੇ ਆਪਣੀ ਅੱਠ ਵਜੇ ਇੱਥੋਂ ਜਾਣੀ ਹੈ ਗੱਡੀ। ਬਹੁਤ ਔਖਾ ਬਈ ਗਰਮੀ 'ਚ ਘੁੰਮਣਾ ਯਾਰ, ਇੱਥੇ ਟੈਂਪਰੇਚਰ ਖਾਸਾ ਸੀ ਦਿਨੇ, ਐਨਰਜੀ ਡਾਊਨ ਕਰਤੀ। ਦੁਪਹਿਰੇ ਜਾ ਕੇ ਮੈਂ ਦੋ ਘੰਟੇ ਸੁੱਤਾ। ਜਦੋਂ ਇੱਕ ਰਾਤ ਨਹੀਂ ਨਾ ਸੁੱਤੇ ਤਾਂ ਅਗਲੇ ਦਿਨ ਦਾ ਵੀ ਜਿਹੜਾ ਟਾਈਮ ਟੇਬਲ ਆ, ਸ਼ਡਿਊਲ ਆ, ਉਹ ਖਰਾਬ ਹੋ ਜਾਂਦਾ। ਹੁਣ ਦੇਖੋ ਵੀ ਉਸ ਉਸ ਦਾ ਰਾਤ ਨੂੰ ਮੈਂ ਸੁੱਤਾ ਨਹੀਂ ਹੈਗਾ, ਫੁੱਲ ਮੱਛਰ ਸੀ, ਤੇ ਅਗਲੇ ਦਿਨ ਫਿਰ ਮੈਂ ਨੀਂਦਰਾ ਫਿਰੀ ਗਿਆ, ਫਿਰ ਮੈਨੂੰ ਦੁਪਹਿਰੇ ਸੌਣਾ ਪਿਆ ਤੇ ਹੁਣ ਮੇਰਾ ਉੱਠਣ ਨੂੰ ਜੀ ਨਹੀਂ ਕਰਦਾ ਸੀ। ਚਲੋ ਜੀ, ਆ ਇਹਨਾਂ ਦੇ ਪਿੰਡ ਦਾ ਮਾਹੌਲ ਆ ਕੋਈ। ਇੱਥੇ ਰਹਿ ਮੈਂ ਇਹਨਾਂ ਦਰਖਤਾਂ ਦੇ ਪਿਛਲੇ ਪਾਸੇ ਜਿਹੜਾ ਹੋਟਲ ਆ ਉੱਥੇ ਰਿਹਾ, ਤੇ ਇਧਰਲੇ ਪਾਸੇ ਇੱਕ ਹੋਰ ਹੋਟਲ ਬਣਿਆ ਹੋਇਆ ਤਿਲਾਮਰੀ, ਤੇ ਇੱਥੇ ਮੈਂ ਖਾਣ ਪੀਣ ਜਾਂਦਾ। ਦੁਪਹਿਰੇ ਇਹਨਾਂ ਕੋਲੋਂ ਮੈਂ ਰਾਜਮਾਂਹ ਚੌਲ ਖਾਧੇ ਸੀ, ਵਧੀਆ ਸੀ ਮਾਹੌਲ। ਚਲੋ ਜੀ, ਗਰਮੀ ਆ ਯਾਰ ਜ਼ਿਆਦੇ, ਬਾਕੀ ਇੱਥੇ ਏਸੀਆਂ ਵਾਲਾ ਸਿਸਟਮ ਨਹੀਂ ਹੈਗਾ, ਤੁਹਾਨੂੰ ਪੱਖੇ ਥੱਲੇ ਸੌਣਾ ਪਊਗਾ। ਮੈਂ ਤਾਂ ਇੱਕ ਰਾਤ ਬਿਨਾਂ ਪੱਖੇ ਤੋਂ ਕੱਟੀ ਆ। ਹੁਣ ਸ਼ਾਂਤੀ ਆ ਨਾ ਪੂਰੀ, ਤੁਸੀਂ ਘੰਟੇ ਬਾਅਦ ਦੇਖਿਓ ਇੱਥੇ ਹਵਾ ਦਾ ਖੱਦਾ ਪੈਂਦਾ, ਫੁੱਲ ਤੇਜ਼ ਹਵਾ ਚੱਲੂਗੀ।
ਲਓ ਜੀ, ਬਾਈ ਹੋਰਾਂ ਕੋਲ ਮੈਂ ਰੋਟੀ ਖਾਣ ਆਇਆ ਸੀ। ਰੋਟੀ, ਰਾਜਮਾ ਚੌਲ ਇਹ ਜਿਹਾ ਕੁਝ ਨਹੀਂ ਸੀ। ਮੈਂ ਕਿਹਾ ਬਾਈ ਕੀ ਆ? ਕਹਿੰਦਾ ਬਾਈ ਸਿਰਫ ਆਪਣੇ ਕੋਲ ਫਰੈਂਚ ਫਰਾਈਜ਼ ਨੇ। ਮੈਂ ਕਿਹਾ ਚੱਲ ਫਰੈਂਚ ਫਰਾਈਜ਼ ਦੇ ਦੇ ਯਾਰ, ਇਹ ਖਾ ਲੈਂਦੇ ਆ। ਨਾਲ ਇਹਦੇ ਸਲਾਦ ਹੋ ਗਿਆ ਤੇ ਇੱਧਰਲੇ ਪਾਸੇ ਆਪਣਾ ਜੂਸ ਹੋ ਗਿਆ। ਸਾਹਮਣੇ ਚੱਲ ਰਿਹਾ ਜੀ ਫੀਫਾ ਵਰਲਡ ਕੱਪ ਉਹ ਉੱਥੇ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਕਮਰੇ ਦੇ ਵਿੱਚ ਆ ਕੇ ਬਹਿ ਗਏ ਆ ਤੇ ਬਹੁਤ ਗਰਮੀ ਆ ਬਈ ਬਾਹਰ। ਬਿਨਾਂ ਏਸੀਆਂ ਤੋਂ ਰਹਿਣਾ ਮੈਨੂੰ ਲੱਗਦਾ ਵੀ ਅਫਰੀਕਾ ਦੇ ਵਿੱਚ ਜੇ ਤੁਹਾਨੂੰ ਬਾਹਲੀ ਏਸੀਆਂ ਦੀ ਆਦਤ ਆ ਨਾ, ਤਾਂ ਕਦੇ ਤੁਸੀਂ ਅਫਰੀਕਾ ਘੁੰਮਣ ਆਓ, ਤੁਹਾਨੂੰ ਪਤਾ ਲੱਗ ਜੂਗਾ। ਬਹੁਤ ਹਾਈ ਕਲਾਸ, ਟੌਪ ਕਲਾਸ ਦੇ ਹੋਟਲਾਂ ਦੇ ਵਿੱਚ ਤੁਹਾਨੂੰ ਏਸੀ ਮਿਲਣਗੇ, ਨਹੀਂ ਤੁਹਾਨੂੰ ਏਸੀ ਕਿਤੇ ਵੀ ਨਹੀਂ ਮਿਲਣਾ। ਸੱਥ 'ਚ ਬਹਿ ਜਾਓ, ਕਿਸੇ ਹੋਟਲ 'ਚ ਬਹਿ ਜਾਓ, ਸਾਰੇ ਬੰਦੇ ਬਿਨਾਂ ਪੱਖਿਆਂ ਤੋਂ ਹੀ ਬੈਠੇ ਨੇ, ਚਾਹੇ ਚਾਲੀ ਡਿਗਰੀ ਆ ਚਾਹੇ ਪੈਂਤੀ ਡਿਗਰੀ ਆ। ਜਿੱਥੇ ਬਹਿ ਕੇ ਮੈਂ ਖਾ ਪੀ ਕੇ ਆਇਆ ਨਾ, ਉੱਥੇ ਪਸੀਨੋ ਪਸੀਨੀ ਹੋ ਰਹੇ ਆ। ਪਰ ਭਾਈ ਆਦਤ ਪੈ ਗਈ। ਹੁਣ ਜਦੋਂ ਘਰੇ ਹੁੰਦੇ ਆ ਨਾ, ਘਰੇ ਕਮਰੇ 'ਚ ਵੜਨ ਸਾਰ ਹੀ ਤੀਹ ਡਿਗਰੀ ਵੀ ਹੋਵੇ ਛੱਡ ਏਸੀ, ਤੀਹ ਡਿਗਰੀ ਵੀ ਪ- ਪੱਚੀ ਡਿਗਰੀ ਵੀ ਹੋਵੇ ਚੱਲ ਏਸੀ ਲਾ ਲਾ, ਰਾਤ ਨੂੰ ਬੰਦ ਕਰ ਦਾਂਗੇ ਜਦੋਂ ਠੰਡ ਹੋ ਗਈ। ਇਹੋ ਜਿਹਾ ਮਾਹੌਲ ਹੁੰਦਾ ਘਰੇ। ਪਰ ਇੱਥੇ ਬਾਈ ਬਿਨਾਂ ਪੱਖਿਆਂ ਤੋਂ ਲੋਕ ਬੈਠੇ ਨੇ ਤੇ ਉਹਨਾਂ ਵਿੱਚ ਹੀ ਮੈਂ ਬੈਠਾ, ਫੀਲ ਵੀ ਨਹੀਂ ਹੋ ਰਿਹਾ। ਠੀਕ ਆ, ਇੱਧਰ ਦੇਖੋ ਲੈ, ਰਾਤ ਇਹਦੇ ਨਾਲ ਕੱਢਣੀ ਆ, ਇਹ ਸਰਾਣੇ ਲਾ ਕੇ ਮੈਂ ਪੈਣਾ ਆਪਦੇ। ਤੇ ਜਿਹੜੀ ਪਿਛਲੀ ਰਾਤ ਸੀ ਉਦੋਂ ਮੇਰੇ ਕੋਲ ਇਹ ਵੀ ਨਹੀਂ ਹੈਗਾ ਸੀ, ਉਦੋਂ ਮੈਂ ਐਂ ਪਿਆ ਚਾਲੀ ਡਿਗਰੀ ਦੇ ਵਿੱਚ। ਸੋ ਜੇ ਕਿਸੇ ਨੂੰ ਬਾਹਲੀ ਆਦਤ ਪਈ ਹੋਈ ਹੈ ਏਸੀਆਂ ਊਸੀਆਂ ਦੀ, ਇੱਕ ਵਾਰੀ ਅਫਰੀਕਾ ਦਾ ਟੂਰ ਕੱਢ ਜੋ ਆ ਕੇ, ਤੁਹਾਨੂੰ ਲੱਗ ਜੂਗਾ ਪਤਾ, ਨਾਲੇ ਤੁਹਾਡੀ ਜਿਹੜੀ ਬਾਡੀ ਆ, ਸਰੀਰ ਆ, ਉਹਨੂੰ ਗਰਮੀ ਝੱਲਣ ਦੀ ਆਦਤ ਪੈ ਜੂਗੀ। ਸੋ ਨਵੀਂ ਵੀਡੀਓ ਨਾਲ ਕੱਲ੍ਹ ਨੂੰ ਫਿਰ ਮਿਲਦੇ ਆ। ਮੈਂ ਤਾਂ ਕੱਲ੍ਹ ਠੰਡ ਵਾਲੇ ਪਾਸੇ ਚੱਲਿਆ, ਬਹੁਤ ਔਖਾ ਬਈ। ਗਰਮੀ ਜਿਹੜੀ ਹੁੰਦੀ ਹੈ ਨਾ, ਤੁਹਾਡਾ ਸਰੀਰ ਚੋਂ ਐਨਰਜੀ ਚੂਸ ਲੈਂਦੀ ਆ, ਹੋਰ ਕੁਝ ਨਹੀਂ। ਠੰਡ 'ਚ ਤੁਸੀਂ ਵੱਧ ਟਾਈਮ ਘੁੰਮ ਸਕਦੇ ਹੋ, ਗਰਮੀ ਦੇ ਵਿੱਚ ਛੇ ਸੱਤ ਛੇ ਸੱਤ ਘੰਟੇ ਘੁੰਮਣ ਤੋਂ ਬਾਅਦ ਫਿਰ ਐਨਰਜੀ ਨਾ ਲੋ ਹੋਣ ਲੱਗ ਜਾਂਦੀ ਹੈ। ਸੋ ਕੋਈ ਨਾ, ਚਲੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। lake Turkana ਦਾ ਆਪਣਾ ਨਿੱਕਾ ਜਿਹਾ ਸਫ਼ਰ ਸੀ, ਇਹ ਖਤਮ ਹੋ ਗਿਆ। ਸੋ ਦੁਬਾਰੇ ਆਪਾਂ ਰਾਜਧਾਨੀ ਵਾਲੇ ਪਾਸੇ ਨੂੰ ਜਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਲੈ ਕੇ ਜਾਵਾਂਗੇ ਆਪਾਂ ਮੋਮਬਾਸਾ ਵਾਲੇ ਪਾਸੇ ਨੂੰ, ਤੇ ਉਸ ਤੋਂ ਬਾਅਦ ਜਿਵੇਂ ਦਾ ਵੀ ਪਲਾਨ ਹੋਇਆ ਤੁਹਾਡੇ ਨਾਲ ਆਪਾਂ ਗਾਹਾਂ ਸ਼ੇਅਰ ਕਰ ਦਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।